ਜੈ ਸ਼੍ਰੀ ਰਾਮ। ਅੱਜ ਸੋਣ ਦੇ ਮਹੀਨੇ ਦਾ ਆਖਰੀ ਦਿਨ ਹੈ, ਮੰਗਲਵਾਰ, ਤੇ ਬਜਰੰਗ ਬਲੀ ਜੀ ਦਾ ਭੰਡਾਰਾ ਕਰਨ ਲੱਗੇ ਹਾਂ। ਖੀਰ ਦਾ ਪ੍ਰਸ਼ਾਦ ਬਣਾਵਾਂਗੇ ਤੇ ਸਾਰੀ ਸੰਗਤ ਨੂੰ ਖਵਾਵਾਂਗੇ। ਅੱਜ ਸਾਡੇ ਵਾਸਤੇ ਬਹੁਤ ਵੱਡਾ ਦਿਨ ਹੈ ਤੇ ਅਸੀਂ ਬੜੀ ਖੁਸ਼ੀ ਦੇ ਨਾਲ ਉਹਨਾਂ ਦਾ ਦਿਨ ਮਨਾ ਰਹੇ ਹਾਂ। ਤੁਸੀਂ ਵੀ ਸਾਰੇ ਆਓ ਤੇ ਸਾਡੇ ਨਾਲ ਰਲ ਕੇ ਬਜਰੰਗ ਬਲੀ ਜੀ ਦਾ ਸੋਣ ਦੇ ਮਹੀਨੇ ਦਾ ਆਖਰੀ ਦਿਨ ਬੜੀ ਧੂਮ-ਧਾਮ ਨਾਲ ਮਨਾਓ। ਜੈ ਸ਼੍ਰੀ ਰਾਮ। ਆਹ ਦੇਖੋ ਜੀ, ਪਤੀਲਾ ਰੱਖ ਦਿੱਤਾ ਗਿਆ ਹੈ ਪ੍ਰਸ਼ਾਦ ਦਾ। ਆਹ ਚਾਵਲ ਧੋ ਕੇ ਰੱਖ ਦਿੱਤੇ ਗਏ ਨੇ ਤੇ ਪ੍ਰਸ਼ਾਦ ਬਣਾਉਣ ਦੀ ਤਿਆਰੀ ਸ਼ੁਰੂ ਹੋ ਗਈ ਹੈ ਖੀਰ ਦਾ। ਆਹ ਦੇਖੋ ਜੀ, ਦੁੱਧ ਪਾ ਦਿੱਤਾ ਹੈ ਖੀਰ 'ਚ। ਇਹ ਬਣਾ ਰਹੇ ਨੇ। ਇਹ ਸਮਾਨ ਪਿਆ ਹੈ, ਚਾਵਲ। ਪ੍ਰਸ਼ਾਦ ਦੀ ਤਿਆਰੀ ਹੋ ਰਹੀ ਹੈ। ਆਹ ਦੇਖੋ ਜੀ, ਜਿਹੜਾ ਮਟੀਰੀਅਲ ਪੈਣਾ, ਗਿਰੀਆਂ, ਬਦਾਮ, ਇਲਾਚੀ ਪਾਊਡਰ। ਆਹ ਦੇਖੋ ਜੀ, ਸਾਰਾ ਮਟੀਰੀਅਲ ਜਿਹੜਾ ਪਾਣਾ, ਸੌਗੀ, ਬਦਾਮ, ਫੁੱਲ ਮਖਾਣੇ, ਮਗਜ਼, ਨਾਰੀਅਲ ਬੂਰਾ, ਸਭ ਕੁਝ ਪਾਵਾਂਗੇ ਤੇ ਪ੍ਰਸ਼ਾਦ ਬਣਾਵਾਂਗੇ। ਆਹ ਦੇਖੋ ਜੀ, ਪ੍ਰਸ਼ਾਦ ਬਣ ਰਿਹਾ ਹੈ। ਬਹੁਤ ਵਧੀਆ ਤਰੀਕੇ ਹਲਵਾਈ ਬਣਾ ਰਿਹਾ ਹੈ। ਟਾਈਮ ਲੱਗੇਗਾ, ਪਰ ਬਜਰੰਗ ਬਲੀ ਦਾ ਪ੍ਰਸ਼ਾਦ 5 ਵਜੇ ਤੋਂ ਪਹਿਲਾਂ ਤਿਆਰ ਹੋ ਜਾਏਗਾ। ਸਾਡੇ ਵਾਸਤੇ ਉਹਨਾਂ ਦਾ ਬਹੁਤ ਹੀ ਖਾਸ ਦਿਨ ਹੈ ਤੇ ਅਸੀਂ ਬੜੀ ਖੁਸ਼ੀ ਦੇ ਨਾਲ ਉਹਨਾਂ ਦਾ ਦਿਨ ਮਨਾਉਂਦੇ ਹਾਂ। ਆਹ ਦੇਖੋ ਜੀ, ਖੀਰ ਦਾ ਪ੍ਰਸ਼ਾਦ ਬਣ ਗਿਆ ਹੈ। ਦੇਖੋ, ਬਹੁਤ ਵਧੀਆ ਤਰੀਕੇ ਖੀਰ ਬਣੀ ਹੈ। ਦੇਖੋ, ਖੀਰ ਦੇ ਵਿੱਚ ਸਭ ਸਮਾਨ ਪਾਇਆ ਹੈ, ਬਦਾਮ, ਛੁਹਾਰੇ, ਇਲਾਚੀ, ਹਰ ਇੱਕ ਚੀਜ਼ ਪਾਈ ਹੈ। ਬਜਰੰਗ ਬਲੀ ਦਾ ਪ੍ਰਸ਼ਾਦ ਹੈ, ਬਹੁਤ ਹੀ ਤਨ ਮਨ ਦੇ ਨਾਲ ਬਣਾਇਆ ਹੈ। ਬੜੀ ਖੁਸ਼ੀ ਹੈ ਸਾਨੂੰ, ਅਸੀਂ ਉਹਨਾਂ ਦਾ ਭੰਡਾਰਾ ਕਰ ਰਹੇ ਹਾਂ। ਹਜੇ ਪੂੜੇ ਤਿਆਰ ਹੋ ਰਹੇ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਦੇਖੋ, ਕਿੰਨਾ ਵਧੀਆ ਪ੍ਰਸ਼ਾਦ ਲੱਗ ਰਿਹਾ, ਬਹੁਤ ਹੀ ਚੰਗਾ ਲੱਗ ਰਿਹਾ। ਸਾਡੇ ਵਾਸਤੇ ਅੱਜ ਮੰਗਲਵਾਰ ਦਾ ਦਿਨ ਬਹੁਤ ਵੱਡਾ ਹੈ, ਸੋਣ ਦੇ ਮਹੀਨੇ ਦਾ। ਅਸੀਂ ਹਰ ਸਾਲ ਮਨਾਉਂਦੇ ਹਾਂ। ਬੜੀ ਖੁਸ਼ੀ ਮਿਲਦੀ ਹੈ ਸਾਨੂੰ ਭੰਡਾਰਾ ਕਰਕੇ। ਤੁਸੀਂ ਵੀ ਸਾਰੇ ਰਲ ਕੇ ਸਾਡੇ ਨਾਲ ਸਾਡੇ ਭੰਡਾਰੇ 'ਚ ਸ਼ਾਮਿਲ ਹੋਵੋ।
ਆਹ ਦੇਖੋ ਜੀ, ਸੰਗਤ ਖੀਰ ਪੂੜੇ ਵਰਤ ਰਹੀ ਹੈ। ਆਹ ਦੇਖੋ ਜੀ, ਭੰਡਾਰਾ ਹੈ ਬਹੁਤ ਵੱਡਾ।
ਰਬੜ ਕਿੱਦਾਂ ਪੈ ਗਈ ਇਹਦੇ ਵਿੱਚ?
ਆਹ ਦੇਖੋ।
ਰਬੜ ਪੈ ਗਈ ਜੇ।
ਤੇ ਰੌਲਾ ਹੀ ਪਾਇਆ ਵਾ। ਅੱਛਾ। ਬੜੀ ਘੱਟ ਹੈ ਜਨਤਾ।
ਆ ਜਾਣੀ, ਵੇਖਿਓ ਹੁਣੇ।
ਕਹਿੰਦੀ ਆ ਕੇ ਲੈਣਾ।
ਆ ਕੇ ਭਾਵੇਂ ਖਤਮ ਹੋ ਜਾਏ।
ਕਹਿੰਦੀ ਆ ਕੇ ਲੈਣੀ ਪ੍ਰਸ਼ਾਦ। ਬੱਬੂ ਨਹੀਂ ਆਈ?
ਬੱਬੂ ਮਾਸੀ ਨੂੰ ਕਿਹਾ ਸੀ, ਮੈਂ ਕਿਹਾ ਨਹਾ ਧੋ ਕੇ ਆ ਜਾਓ ਅੱਜ।
ਉਹਨਾਂ ਬਣਾਉਣੀ ਦੂਜੀ ਸਬਜ਼ੀ, ਉਹਨਾਂ ਨੂੰ ਨਾ ਹੀ ਦੇ।
ਉਹਨਾਂ ਨੇ ਉਦਣ ਹੀ ਖਾਣੀ ਹੁੰਦੀ ਹੈ, ਜਿੱਦਣ ਅਸੀਂ ਮੰਗਲਵਾਰ ਹੀ ਖਾਂਦੇ ਭਰਾਵਾ। ਇਹਨੂੰ ਮੰਮੀ ਪੂੜਾ ਦੇ ਕੱਪੜੇ।
ਆ ਵੇਖੋ ਜੀ, ਸੰਗਤ ਖਾ ਰਹੀ ਹੈ ਪ੍ਰਸ਼ਾਦ।
ਨਾ ਰੱਖੋ ਚਿਮਚੇ।
ਪ੍ਰਸ਼ਾਦ ਕਿੱਦਾਂ ਦਾ ਲੱਗਾ ਜੀ? ਟੇਸਟੀ ਹੈ? ਤੁਹਾਨੂੰ ਖੀਰ ਪੂੜੇ ਕਿੱਦਾਂ ਦੇ ਲੱਗੇ ਜੀ?
ਅਸੀਂ ਅਜੇ ਸੇਵਾ ਕਰਦੇ ਆਂ, ਅਸੀਂ
ਅਜੇ ਸੇਵਾਦਾਰ ਵੇਖੋ ਸੇਵਾ ਕਰ ਰਹੇ ਨੇ। ਕਹਿੰਦੇ ਅਜੇ ਅਸੀਂ ਨਹੀਂ ਖਾਧੇ, ਅਜੇ ਖਾਣੇ ਨੇ। ਖਾਵਾਂਗੇ ਤੇ ਫਿਰ ਦੱਸਾਂਗੇ ਤੁਹਾਨੂੰ ਕਿੱਦਾਂ ਦੇ ਬਣੇ। ਖੀਰ ਪੂੜੇ ਕਿੱਦਾਂ ਦੇ ਲੱਗੇ ਜੀ? ਖੀਰ ਪੂੜੇ ਕਿੱਦਾਂ ਦੇ ਲੱਗੇ? ਬੇਟਾ, ਖੀਰ ਪੂੜੇ ਕਿੱਦਾਂ ਦੇ ਲੱਗੇ? ਇਹ ਪ੍ਰਸ਼ਾਦ ਆ ਬਜਰੰਗ ਬਲੀ ਦਾ। ਜੈ ਸ਼੍ਰੀ ਰਾਮ।
ਚਿਮਚੇ ਬਸ ਕਰ, ਨਾ ਰੱਖੀ ਜਾਓ।
ਇਹਨਾਂ ਤਾਂ ਆਹੋ।
ਚਿਮਚੇ ਸਾਰੇ ਸਾਰੇ ਮਿਲਾ ਕੇ ਮੁਕਾ ਤੇ ਫੜ ਕੇ।
ਵੇਖੋ ਜੀ, ਸੰਗਤ ਆ ਰਹੀ ਹੈ ਪ੍ਰਸ਼ਾਦ ਲੈਣ ਵਾਸਤੇ ਬੜੀ ਦੂਰੋਂ ਦੂਰੋਂ।
ਉਹ ਕਹਿੰਦੇ ਉਹਨਾਂ ਨੂੰ ਪਾ ਦੇਣਾ ਸੀ ਉਹਦੇ ਵਿੱਚ।
ਪਾਤਾ, ਪਾਤਾ।
ਪਾ ਕੇ ਉਹਨਾਂ ਨੂੰ।
ਘਰੋਂ ਘਰ ਆ ਗਿਆ ਸੀ ਉਹ। ਆ ਦੇਖੋ ਜੀ, ਆ ਪ੍ਰਸ਼ਾਦ ਖਾਣ ਵਾਸਤੇ ਆਏ ਨੇ, ਸੰਗਤ ਆ ਗਈ ਹੈ। ਆ ਦੇਖੋ ਜੀ। ਤੇ ਸੱਸ ਕੀ ਹਾਲ ਜੀ?
ਵਧੀਆ, ਵਧੀਆ।
ਆ ਵੇਖੋ ਜੀ, ਬਹੁਤ ਚੰਗਾ ਲੱਗ ਰਿਹਾ ਹੈ, ਸੰਗਤ ਆ ਰਹੀ ਹੈ, ਪ੍ਰਸ਼ਾਦ ਲੈ ਰਹੀ ਹੈ।
ਮੈਨੂੰ ਫੜਾ ਦੀ।
ਆ ਵੇਖੋ ਜੀ, ਸੰਗਤ ਆ ਰਹੀ ਹੈ, ਪੂੜੇ ਖਾ ਰਹੀ ਹੈ। ਸ਼ੀਨਾ ਜੀ, ਸੇਵਾ ਕਰ ਰਹੇ ਹੋ ਤੁਸੀਂ? ਇੱਧਰ ਵੇਖੋ ਜੀ ਜਰਾ ਇੱਕ ਮਿੰਟ, ਸੇਵਾ ਕਰ ਰਹੇ ਆ।
ਮਾਸੀ ਜੀ।